ਰੋਸ਼ ਪ੍ਰਗਟ ਕਰਦੇ ਹਾਂ ਸ਼ਰਾਬੀਆਂ ਨੇ ਸੂਬੇ ਦੀ ਸਰਕਾਰ ਨੂੰ ਕੀਤੀ ਅਪੀਲ ਕਿ ਜਿਸ ਤਰ੍ਹਾਂ ਬੁੜੀਆਂ ਨੂੰ ਬਸ ਕਰਾਇਆ ਮਾਫ਼ ਸਾਨੂੰ ਵੀ ਮਿਲਣੀ ਚਾਹੀਦੀ ਹੈ ਆਧਾਰ ਕਾਰਡ ਤੇ ਇੱਕ ਬੋਤਲ ਉਹਨਾਂ ਦੱਸਿਆ ਕਿ 250 ਦੀ ਬੋਤਲ ਲੈਣ ਦੇ ਬਾਵਜੂਦ ਵੀ ਠੇਕੇ ਤੇ ਸਾਡੇ ਨਾਲ ਹੁੰਦਾ ਮਿਸ ਬਿਹੇਵ ਨਹੀਂ ਦਿੰਦਾ ਕਰਿੰਦਾ ਪਿਗ ਲੌਨ ਲਈ ਗਲਾਸ ਸ਼ਰਾਬੀਆਂ ਦੇ ਪ੍ਰਧਾਨ ਵਿਕਰਪੇਡ ਵਾਲੇ ਨੇ ਕਿਹਾ ਕਿ ਗਲਾਸ ਮੰਗਣਾ ਸ਼ੌਂਕ ਨਹੀਂ ਸਾਡੀ ਮਜਬੂਰੀ ਹੈ ਕਿਉਂਕਿ ਜੇਕਰ ਘਰੋਂ ਗਲਾਸ ਚਾਗਦੇ ਆ ਤਾਂ ਬੁੜੀਆਂ ਕਹਿ ਦਿੰਦੀਆਂ ਨੇ ਫਿਰ ਚੱਲਿਆ ਮੂਤ ਪੀਣ ਤੇ ਜੇਕਰ ਹੱਥ ਤੇ ਬੈ ਕੇ ਦਰੂ ਪੀਣ ਤਾਂ ਗੱਲ ਹੋ ਜਾਂਦੀ ਹੈ ਬਜਟ ਤੋਂ ਬਾਹਰ ਸਾਰੀਆਂ ਮੰਗਨ ਸਾਈਡ ਤੇ ਰੱਖਦੇ ਉਹਨਾਂ ਨੇ ਇੱਕ ਵਿਸ਼ੇਸ਼ ਮੰਗ ਰੱਖੀ ਹੈ ਕਿ ਸਾਰੀਆਂ ਨਾਲੀਆਂ ਬੰਦ ਕਰਕੇ ਪਾਇਆ ਜਾਣਾ ਸੀਵਰੇਜ ਕਿਉਂਕਿ ਜਦੋਂ ਅਸੀਂ ਨਾਲੀਆਂ ਦੇ ਵਿੱਚ ਚੜ੍ਹੇਗੇ ਤਾਂ ਹਾਂ ਤੱਕ ਕਈ-ਕਈ ਦਿਨ ਨਹੀਂ ਜਾਂਦੀ ਸਾਡੇ ਚੋਂ ਗੰਦ ਦੀ ਫ੍ਰੈਗਰੈਂਸ ਉਹਨਾਂ ਨੇ ਕਿਹਾ ਕਿ ਹਰੇਕ ਠੇਕੇ ਦੇ ਉੱਤੇ ਇੱਕ ਛੋਟਾ ਸਾ ਤੇ ਪ੍ਰਬੰਧ ਹੋਣਾ ਚਾਹੀਦਾ ਹੈ ਤਾਂ ਜੋ ਸਾਡੇ ਸ਼ਰਾਬੀ ਵੀਰ ਰੱਜ ਕੇ ਦਰੂ ਪੀਣ ਤੇ ਘਰੇ ਜਾਣ ਚ ਨਾ ਆਵੇ ਕੋਈ ਦਿੱਕਤ ਸਰਾਬਿਆਂ ਦੇ ਪ੍ਰਧਾਨ ਬਿਕਰਪੇਡਾਂ ਨੇ ਆਪਣੇ ਪਿਆਕੜ ਵੀਰਾਂ ਨੂੰ ਹੌਸਲਾ ਦਿੰਦੇ ਹੋਏ ਕਿਹਾ ਹੈ ਕਿ ਜਿਸ ਤਰ੍ਹਾਂ ਕਿਸਾਨ ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ ਅਸੀਂ ਵੀ ਤੁਹਾਡੇ ਲੀਵਰ ਨਾਲ ਲੀਵਰ ਜੋੜ ਕੇ ਖੜਾਂਗੇ ਹੋਰ ਖਬਰਾਂ ਦੇਖਣ ਲਈ ਸਾਡੇ ਪੇਜ ਨਾਲ ਜੁੜੇ ਰਹੋ ਤਦ ਤੱਕ ਲਈ ਸਸਿਕਾ